ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਵਿਸਾਖੀ ਵਾਲੇ ਦਿਨ 1699 ਈਸਵੀ ਨੂੰ ਕਲਗੀਧਰ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪੰਜ ਪਿਆਰੇ ਸਾਜ ਕੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਅਤੇ ਸਿੱਖ ਧਰਮ ਵਿੱਚ ਪੰਜ ਪਿਆਰਿਆਂ ਦਾ ਇੱਕ ਬਹੁਤ ਹੀ ਮਹੱਤਵਪੂਰਨ ਸਥਾਨ ਬਣਾ ਦਿੱਤਾ। ਅੱਜ ਅਸੀਂ ਉਹਨਾਂ ਹੀ ਪੰਜ ਪਿਆਰਿਆਂ ਦੇ ਉੱਤੇ ਗੱਲ ਕਰਾਂਗੇ। ਕਹਿੰਦੇ ਹਨ, ਸਿੱਖੀ ਦਾ ਜਨਮ ਗੁਰਬਾਣੀ ਦੇ ਘਰ ਹੋਇਆ ਤੇ ਪੰਜ ਪਿਆਰਿਆਂ ਦਾ ਜਨਮ ਕੁਰਬਾਨੀ ਦੇ ਘਰ। ਇਹ ਪੰਥ ਦਾ ਮੁੱਢ ਹਨ, ਜਿੱਥੋਂ ਸਾਰਾ ਹੀ ਬਗੀਚਾ ਇਹ ਸਿੱਖੀ ਦਾ ਪ੍ਰਫੁੱਲਤ ਹੋਇਆ। ਕਿਸੇ ਖੇਤਰ ਵਿੱਚ ਪਹਿਲ ਕਰਨੀ, ਪਹਿਲਾਂ ਜਾਣਾ ਇੱਕ ਬੀਰ ਕਰਮ ਕਹਿਲਾਉਂਦਾ ਹੈ ਅਤੇ ਆਪਣੇ ਆਪ ਵਿੱਚ ਇੱਕ ਇਹ ਸ਼ਾਨਦਾਰ ਪ੍ਰਾਪਤੀ ਹੁੰਦੀ ਹੈ। ਇਹਨਾਂ ਪੰਜ ਚੋਣਵੇਂ ਸਿੱਖਾਂ ਨੇ ਆਪਣੇ ਧਰਮ ਲਈ ਸੀਸ ਭੇਟ ਕਰ ਦਿੱਤੇ ਅਤੇ ਮਹਾਰਾਜ ਸਾਹਮਣੇ ਸਭ ਤੋਂ ਪਹਿਲਾਂ ਪਹਿਲ ਕੀਤੀ ਆਪਣੇ ਸੀਸ ਭੇਟ ਕਰਨ ਵਿੱਚ। ਮਹਾਰਾਜ ਫਰਮਾਉਂਦੇ ਹਨ, ਤਨ ਮਨ ਧਨ ਸਭ ਸੌਂਪ ਗੁਰ ਕਉ ਹੁਕਮ ਮੰਨਿਐ ਪਾਈਐ। ਮਹਾਰਾਜ ਕਹਿੰਦੇ ਨੇ, ਆਪਣਾ ਤਨ ਮਨ ਧਨ ਸਭ ਆਪਣੇ ਗੁਰੂ ਨੂੰ ਅਰਪਣ ਕਰ ਦਿਓ। ਪਰ ਇਹ ਸਿੱਖ ਇਸ ਪ੍ਰੀਖਿਆ ਵਿੱਚ, ਇਸ ਕਸਵੱਟੀ ਤੇ ਖਰੇ ਉਤਰੇ। ਗੁਰੂ ਨਾਨਕ ਸਾਹਿਬ ਪਹਿਲਾਂ ਹੀ ਕਹਿ ਗਏ ਸੀ ਕਿ ਜੇ ਕਿਸੇ ਨੇ ਸਿੱਖੀ ਦੇ ਮਾਰਗ ਤੇ ਚੱਲਣਾ ਹੈ, ਇਸ ਮਾਰਗ ਦੇ ਪ੍ਰੇਮ ਦਾ ਪਾਂਧੀ ਬਣਨਾ ਹੈ, ਤਾਂ ਉਸ ਲਈ ਇਹ ਜ਼ਰੂਰੀ ਹੈ ਕਿ ਉਹ ਆਪਣੇ ਸੀਸ ਨੂੰ ਤਲੀ ਤੇ ਧਰ ਕੇ ਆਵੇ। ਇਹਨਾਂ ਸੂਰਬੀਰਾਂ ਨੇ ਅਜਿਹਾ ਕਰਨ ਲਈ ਸੰਕੋਚ ਨਹੀਂ ਕੀਤਾ। ਇਹਨਾਂ ਨੇ ਪਹਿਲ ਕਦਮੀ ਕੀਤੀ। ਇਸ ਆਤਮ ਸਮਰਪਣ ਦੀ ਭਾਵਨਾ ਉੱਤੇ ਦਸ਼ਮ ਪਾਤਸ਼ਾਹ ਇੰਨੇ ਖੁਸ਼ ਹੋ ਗਏ, ਇੰਨੇ ਪ੍ਰਸੰਨ ਹੋ ਗਏ ਕਿ ਉਹਨਾਂ ਨੇ ਇਹਨਾਂ ਪਰਵਾਨਿਆਂ ਨੂੰ ਸਭ ਤੋਂ ਪਹਿਲਾਂ ਪੰਜ ਪਿਆਰੇ ਕਹਿ ਕੇ ਸੰਬੋਧਨ ਕੀਤਾ। ਇਹਨਾਂ ਨੂੰ ਸਤਿਕਾਰਿਆ, ਪਿਆਰਿਆ, ਇੱਕ ਤਰ੍ਹਾਂ ਨਾਲ ਇਹਨਾਂ ਨੂੰ ਸਿੱਖ ਪੰਥ ਦੇ ਮੁਖੀਏ ਜਾਂ ਆਗੂ ਬਣਾ ਦਿੱਤਾ। ਮਹਾਰਾਜ ਨੇ ਇਹਨਾਂ ਨੂੰ ਇਹ ਅਧਿਕਾਰ ਵੀ ਦਿੱਤਾ ਕਿ ਇਹੋ ਹੀ ਅੰਮ੍ਰਿਤ ਤਿਆਰ ਕਰਕੇ ਕਿਸੇ ਅਭਿਲਾਖੀ ਨੂੰ, ਜਗਿਆਸੂ ਨੂੰ ਅੰਮ੍ਰਿਤ ਛਕਾ ਸਕਦੇ ਹਨ ਤੇ ਅੰਮ੍ਰਿਤ ਛਕਾ ਕੇ ਸਿੰਘ ਸਜਾਉਣ ਦਾ ਕੰਮ ਇਹ ਪੰਜ ਪਿਆਰੇ ਹੀ ਕਰਨਗੇ। ਸਿੱਖ ਪੰਥ ਦੇ ਹੋਰ ਵੀ ਜਿੰਨੇ ਵੀ ਜ਼ਰੂਰੀ ਮਾਮਲੇ ਨੇ, ਉਹਨਾਂ ਦੀ ਅਗਵਾਈ ਵੀ ਪੰਜ ਪਿਆਰੇ ਹੀ ਕਰਨਗੇ। ਇਸ ਤਰ੍ਹਾਂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਵਿੱਚ ਇਹ ਪੰਜ ਪਿਆਰੇ ਗੁਰੂ ਪੰਥ ਕਹਿਲਾਏ ਅਤੇ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਮਹਾਰਾਜ ਨੇ ਇਹਨਾਂ ਨੂੰ ਗੁਰਿਆਈ ਦੇ ਆਸਣ ਤੇ ਵੀ ਬਿਰਾਜਮਾਨ ਕੀਤਾ, ਜਿਸ ਬਾਬਤ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਗੁਰੂ ਖਾਲਸਾ, ਖਾਲਸਾ ਗੁਰੂ, ਇਨ ਬਿਧ ਕੀਨੋ ਆਗੇ ਸੁਰੂ। ਜੇ ਸਰਬੱਤ ਖਾਲਸਾ ਕਾਮਨਵੈਲਥ ਸੀ, ਤਾਂ ਇਹ ਪੰਜ ਪਿਆਰੇ ਉਸ ਦੀ ਕਾਰਜ ਸਾਧਕ ਕੌਂਸਲ ਸੀ।
ਜੋ ਇਹ ਫੈਸਲਾ ਦੇ ਦਿੰਦੇ, ਉਸ ਨੂੰ ਗੁਰਮਤਾ ਕਿਹਾ ਜਾਂਦਾ ਹੈ। ਇਸ ਤਰ੍ਹਾਂ ਪੰਜ ਪਿਆਰਿਆਂ ਨੂੰ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਪ੍ਰਭੂ ਸੱਤਾ ਦੇ ਸਵਾਮੀ ਬਣਾ ਕੇ ਮਹਾਰਾਜ ਨੇ ਸਰਬ ਗੁਣ ਸੰਪੰਨ ਕਰ ਦਿੱਤਾ। ਇਹ ਵੱਖਰੀ ਗੱਲ ਹੈ ਕਿ ਇਸ ਪੰਚਾਇਤੀ ਸਰਬ ਉੱਚਤਾ ਨੂੰ ਅਸੀਂ ਹੁਣ ਤੱਕ ਪੂਰੀ ਤਰ੍ਹਾਂ ਨਾਲ ਅਮਲ ਵਿੱਚ ਨਹੀਂ ਲਿਆਂਦਾ। ਸੋ ਇਹਨਾਂ ਪੰਜ ਪਿਆਰਿਆਂ ਬਾਰੇ ਜੇ ਕੋਈ ਸਭ ਤੋਂ ਪਹਿਲਾਂ ਕਿਸੇ ਨੇ ਕੋਈ ਇਤਿਹਾਸਕ ਜਾਣਕਾਰੀ ਦਿੱਤੀ ਹੈ ਜਾਂ ਜਾਣਕਾਰੀ ਦਾ ਸਰੋਤ ਹੈ, ਉਹ ਹਨ ਭੱਟ ਵਹੀਆਂ। ਤੇ ਉਹਨਾਂ ਵਿੱਚ ਜਿਹੜੀ ਦਰਜ ਗੱਲ ਹੈ, ਉਹ ਤੁਹਾਡੇ ਸਾਹਮਣੇ ਰੱਖਦੇ ਹਾਂ। ਉਹਨਾਂ ਵਿੱਚ ਲਿਖਦੇ ਹਨ, ਸ੍ਰੀ ਗੁਰੂ ਗੋਬਿੰਦ ਸਿੰਘ ਮਹਿਲ ਦਸਵਾਂ, ਬੇਟਾ ਗੁਰੂ ਤੇਗ ਬਹਾਦਰ ਜੀ ਕਾ, ਸਾਲ 1755 ਮੰਗਲਵਾਰ ਵਿਸਾਖੀ ਕੇ ਦਿਹੂੰ पांच सिखों को खंडे की पहुल दी और सिंह नाम रखा। प्रथमे दयाराम सोपती खत्री बासी लाहौर खड़ा हुआ। पाछे मोहकम चंद छीपा बासी द्वारका, ਸਾਹਿਬ ਚੰਦ ਨਾਈ ਵਾਸੀ ਬਿਦਰ ਜ਼ਫਰਾਬਾਦ ਸ਼ਹਿਰ ਦਾ, ਧਰਮ ਚੰਦ ਜਵੰਦਾ ਜਾਟ ਵਾਸੀ ਹਸਤਨਾਪੁਰ, ਹਿੰਮਤ ਚੰਦ ਚੇਵਰ ਵਾਸੀ ਜਗਨਨਾਥ। ਇਹ ਪੰਜੇ ਸਿੱਖ ਵਾਰੋ ਵਾਰੀ ਮਹਾਰਾਜ ਦੇ ਸਾਹਮਣੇ ਖਲੋ ਗਏ। ਸਭ ਕੋ ਨੀਲ ਅੰਬਰ ਪਹਿਨਾਇਆ, ਵਹੀ ਭੇਸ ਆਪਣਾ ਕੀਆ। ਹੁੱਕਾ ਹਲਾਲ, ਹਜਾਮਤ ਹਰਾਮ, ਟਿੱਕਾ ਜੰਝੂ ਧੋਤੀ ਕਾ ਤਿਆਗ ਕਰਵਾਇਆ। ਮੀਣੇ ਧੀਰ ਮੱਲੀਏ ਰਾਮ ਰਈਏ, ਸਿਰ ਗੁੰਮੋ ਮਸੰਦੋ ਕੀ ਬਰਤਨ ਬੰਦ ਕੀ, ਕੰਘਾ ਕਰਦ ਕੇਸ ਕੀ, ਕੜਾ ਕਛਹਿਰਾ ਸਭ ਕੋ ਦਿਆ। ਸਭ ਕੇਸਾਧਾਰੀ ਕੀਏ। ਸਭ ਕਾ ਜਨਮ ਪਟਨਾ ਵਾਸੀ ਅਨੰਦਪੁਰ ਬਤਾਈ। ਆਗੇ ਗੁਰੂ ਕੀ ਗਤ ਗੁਰੂ ਜਾਣੈ, ਗੁਰੂ ਗੁਰੂ ਜਪਣਾ, ਗੁਰੂ ਹਰ ਥਾਇ ਸਹਾਈ ਹੋਗ। ਇਹ ਜੋ ਸ਼ਬਦ ਤੁਹਾਨੂੰ ਪੜ੍ਹ ਕੇ ਸੁਣਾਏ ਹਨ, ਇਹ ਭੱਟ ਵਹੀ ਭਾਦਸੋਂ, ਪਰਗਨਾ ਥਾਨੇਸਵਰ ਵਿੱਚ ਅੰਕਿਤ ਹੈ। ਸੋ ਇਹਨਾਂ ਬਾਰੇ ਕੁਝ ਰੋਚਕ ਜਾਣਕਾਰੀ ਤੁਹਾਨੂੰ ਹੋਰ ਦੇਣ ਲੱਗੇ ਹਾਂ, ਕਿਰਪਾ ਕਰਕੇ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲੇ ਨੰਬਰ ਤੇ ਭਾਈ ਦਇਆ ਸਿੰਘ। ਭਾਈ ਦਇਆ ਸਿੰਘ ਜੀ ਸਿਆਲਕੋਟ ਦੇ ਜੰਮਪਲ ਸੋਫਤੀ ਖੱਤਰੀ ਸੀ, ਜਿਹੜੇ ਲਾਹੌਰ ਵਿੱਚ ਰਹਿੰਦੇ ਸਨ। ਗਿਆਨੀ ਠਾਕਰ ਸਿੰਘ ਜੀ ਨੇ ਡੱਲੇ ਵਾਸੀ ਪਾਸੋਂ ਖੱਤਰੀ ਦੀ ਬੰਸ ਵਿੱਚ ਸੁਧੇ ਦੇ ਘਰ ਮਾਈ ਦਿਆਲੀ ਦੀ ਕੁੱਖੋਂ ਇਹਨਾਂ ਦਾ ਜਨਮ 11 ਭਾਦਰੋਂ 1718 ਬਿਕਰਮੀ ਲਿਖਿਆ ਹੈ। ਭਾਈ ਦਇਆ ਸਿੰਘ ਜੀ ਇੱਕ ਪੜ੍ਹੇ ਲਿਖੇ ਬੁੱਧੀਮਾਨ ਆਦਮੀ ਸਨ, ਜਿਹੜੇ ਫਾਰਸੀ ਵੀ ਚੰਗੀ ਤਰ੍ਹਾਂ ਜਾਣਦੇ ਸਨ। ਦੀਨੇ ਕਾਂਗੜ ਦੇ ਮੁਕਾਮ ਤੋਂ ਔਰੰਗਜ਼ੇਬ ਦੇ ਨਾਂ ਜਦੋਂ ਮਹਾਰਾਜ ਨੇ ਜ਼ਫਰਨਾਮਾ ਚਿੱਠੀ ਲਿਖੀ, ਉਹ ਚਿੱਠੀ ਨੂੰ ਲੈ ਕੇ ਜਾਣ ਵਾਲੇ ਭਾਈ ਦਇਆ ਸਿੰਘ ਜੀ ਹੀ ਸਨ।
ਜਿਹੜੇ ਔਰੰਗਜ਼ੇਬ ਪਾਸ ਅਹਿਮਦਨਗਰ ਪਹੁੰਚ ਗਏ। ਇਹਨਾਂ ਦੇ ਨਾਲ ਭਾਈ ਧਰਮ ਸਿੰਘ ਜੀ ਵੀ ਸਨ। ਇਹਨਾਂ ਦਾ ਦੇਹਾਂਤ 11 ਅੱਸੂ 1765 ਬਿਕਰਮੀ ਨੂੰ ਨਾਂਦੇੜ ਸਾਹਿਬ ਵਿੱਚ ਹੀ ਹੋਇਆ, ਜਿੱਥੇ ਮਹਾਰਾਜ ਦੇ ਨਾਲ ਭਾਈ ਦਇਆ ਸਿੰਘ ਜੀ ਦੱਖਣ ਵੱਲ ਗਏ ਸਨ, ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ। ਦੂਸਰੇ ਨੰਬਰ ਤੇ ਆਉਂਦੇ ਹਨ ਭਾਈ ਸਾਹਿਬ ਭਾਈ ਧਰਮ ਸਿੰਘ ਜੀ। ਭਾਈ ਧਰਮ ਸਿੰਘ ਜੀ ਇੱਕ ਜਵੰਦਾ ਜੱਟ ਸਨ, ਜਿਹੜੇ ਕਿ ਹਸਤਨਾਪੁਰ ਦੇ ਰਹਿਣ ਵਾਲੇ ਸਨ। ਸਿੰਘ ਦੇ ਪਿਤਾ ਸੰਤ ਰਾਮ ਤੇ ਮਾਤਾ ਜੱਸੀ ਦੇ ਘਰ ਜਨਮ 7 ਕੱਤਕ 1724 ਬਿਕਰਮੀ ਨੂੰ ਹੋਇਆ ਲਿਖਦੇ ਹਨ। ਮੇਰਠ ਦੀ ਆਬਾਦੀ ਜਟਵਾੜਾ ਸੀ, ਜੋ ਹੁਣ ਸ਼ਹਿਰ ਨਾਲ ਰਲ ਮਿਲ ਗਈ ਹੈ। ਇਹੀ ਇਹਨਾਂ ਦਾ ਪੁਰਾਤਨ ਨਾਮ ਹਸਤਨਾਪੁਰ ਸੀ। ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਧਰਮਾ ਜਾਟ ਜਵੰਦਾ ਗੋਤੇ, ਜਟਵਾੜਾ ਮੈਂ ਭਇਓ ਉਦੋਤੇ, ਲੂਟੇ ਜਿਨ ਬਹੁ ਤੁਰਕ ਅਮੀਰਾ, ਸੋ ਵੀ ਵੀਰ ਆਇਓ ਗੁਰ ਤੀਰਾ। ਪੰਥ ਪ੍ਰਕਾਸ਼। ਜਦੋਂ ਅਹਿਮਦ ਨਗਰ ਵਿੱਚ ਔਰੰਗਜ਼ੇਬ ਨਾਲ ਮੁਲਾਕਾਤ ਕਰਨ ਵਿੱਚ ਇਹਨਾਂ ਨੂੰ ਔਕੜ ਆਈ, ਤਾਂ ਇਹ ਉੱਥੋਂ ਭਾਈ ਸ਼ਿਵ ਸਿੰਘ ਨੂੰ ਨਾਲ ਲੈ ਕੇ ਵਾਪਸ ਦਮਦਮੇ ਸਾਹਿਬ ਪਰਤ ਕੇ ਆ ਗਏ ਗੁਰੂ ਸਾਹਿਬ ਦੇ ਪਾਸ। ਗੁਰੂ ਜੀ ਦੀਆਂ ਜ਼ਰੂਰੀ ਹਦਾਇਤਾਂ ਲੈ ਕੇ ਇਹ ਫਿਰ ਅਹਿਮਦ ਨਗਰ ਗਏ ਅਤੇ ਪੰਜ ਸਿੰਘ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਦੇਸਾ ਸਿੰਘ, ਭਾਈ ਸ਼ਿਵ ਸਿੰਘ ਤੇ ਭਾਈ ਜੇਠਾ ਸਿੰਘ ਇਹ ਮਿਲ ਕੇ ਗਏ ਔਰੰਗੇ ਦੇ ਪਾਸ ਅਤੇ ਚਿੱਠੀ ਦੇਣ ਵਿੱਚ ਇਹ ਸਫਲ ਹੋਏ। ਬਰੇਲੀ ਦੇ ਨੇੜੇ ਉੱਥੇ ਹਰਦੂਆ ਗੰਜ ਇੱਕ ਨਾਮੀ ਪਿੰਡ ਹੈ, ਜਿਨ੍ਹਾਂ ਵਿੱਚ ਅੱਜ ਵੀ ਧਰਮ ਸਿੰਘ ਜੀ ਦੇ ਬੰਸ ਦੇ ਜੱਟ ਜ਼ਿਮੀਂਦਾਰ ਰਹਿੰਦੇ ਹਨ। ਤੀਸਰੇ ਨੰਬਰ ਤੇ ਆਉਂਦੇ ਹਨ ਭਾਈ ਮੋਹਕਮ ਸਿੰਘ। ਭਾਈ ਮੋਹਕਮ ਸਿੰਘ ਜੀ ਦਵਾਰਕਾ ਦੇ ਰਹਿਣ ਵਾਲੇ ਸਨ। ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਇਹਨਾਂ ਦੀ ਮਾਤਾ ਦਾ ਨਾਮ ਸੁਖਦੇਈ ਅਤੇ ਪਿਤਾ ਤੀਰਥ ਰਾਮ ਦੇ ਘਰ ਬੂੜੀਏ 22 ਜੇਠ 1733 ਬਿਕਰਮੀ ਨੂੰ ਜਨਮ ਦੱਸਦੇ ਹਨ ਅਤੇ ਇਹਨਾਂ ਦੀ ਸ਼ਹੀਦੀ ਚਮਕੌਰ ਦੀ ਜੰਗ ਦੇ ਵਿੱਚ ਹੋਈ ਹੈ, ਜਿੱਥੇ ਇਹਨਾਂ ਨੇ ਬੈਰੀ ਦੀ 10 ਲੱਖ ਫੌਜ ਦਾ ਮੁਕਾਬਲਾ ਕੀਤਾ ਅਤੇ ਆਪਣੀ ਤੇਗ ਦੇ ਜੌਹਰ ਦਿਖਾਏ। ਚੌਥੇ ਨੰਬਰ ਤੇ ਆਉਂਦੇ ਹਨ ਭਾਈ ਹਿੰਮਤ ਸਿੰਘ। ਭਾਈ ਹਿੰਮਤ ਸਿੰਘ ਜੀ ਇਹ ਜਗਨਨਾਥਪੁਰੀ ਦੇ ਰਹਿਣ ਵਾਲੇ ਸਨ, ਪਿੰਡ ਸੰਗਤਪੁਰਾ, ਜ਼ਿਲ੍ਹਾ ਪਟਿਆਲਾ। ਪਿਤਾ ਜੋਤੀ ਰਾਮ ਤੇ ਮਾਤਾ ਰਾਮੋ ਜੀ ਦੀ ਕੁੱਖ ਤੋਂ 5 ਮਾਘ 1718 ਬਿਕਰਮੀ ਨੂੰ ਜਨਮ ਇਹਨਾਂ ਦਾ ਹੋਇਆ ਅਤੇ ਇਹਨਾਂ ਦੀ ਸ਼ਹੀਦੀ ਚਮਕੌਰ ਸਾਹਿਬ ਦੇ ਜੰਗ ਵਿੱਚ ਹੋਈ। ਪੰਜਵੇਂ ਪਿਆਰੇ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਜਿਹੜੇ ਕਿ ਬਿਦਰ ਜਫਰਾਬਾਦ, ਅੱਜ ਕੱਲ੍ਹ ਜਿਹਦਾ ਨਾਮ ਕਰਨਾਟਕ ਹੈ, ਉੱਥੋਂ ਦੇ ਰਹਿਣ ਵਾਲੇ ਸਨ। ਗਿਆਨੀ ਠਾਕਰ ਸਿੰਘ ਜੀ ਲਿਖਦੇ ਹਨ ਕਿ ਇਹਨਾਂ ਦੇ ਪਿਤਾ ਦਾ ਨਾਮ ਤੁਲਸੀ ਅਤੇ ਮਾਤਾ ਬਿਸ਼ਨ ਦੇਈ ਦੀ ਕੁੱਖੋਂ ਨੰਗਲ ਸ਼ਹੀਦਾਂ ਜਲੰਧਰ ਵਿਖੇ ਜਨਮੇ ਦੱਸਿਆ ਹੈ। ਕਿਉਂ ਇਹਨਾਂ ਦੇ ਜਨਮ ਬਾਰੇ ਅਲੱਗ-ਅਲੱਗ ਇਤਿਹਾਸਕਾਰਾਂ ਦੇ ਆਪਣੇ ਅਲੱਗ-ਅਲੱਗ ਮਤ ਹਨ। ਸੋ ਇਸ ਤਰ੍ਹਾਂ ਨਾਲ ਮਹਾਰਾਜ ਨੇ ਸਭ ਤੋਂ ਪਹਿਲਾਂ ਇਹਨਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ। ਉਸ ਤੋਂ ਉਪਰੰਤ ਆਪ ਵੀ ਇਹਨਾਂ ਦੇ ਹੱਥੋਂ ਹੀ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਇਤਿਹਾਸ ਵਿੱਚ ਇੱਕ ਨਵਾਂ ਮੋੜ ਆਇਆ, ਜਿਸ ਨੇ ਕਿ ਪੂਰੇ ਹਿੰਦੁਸਤਾਨ ਨੂੰ ਬਾਹਰ ਤੋਂ ਆਉਣ ਵਾਲੇ ਲੁਟੇਰਿਆਂ ਤੋਂ ਬਚਾਇਆ। ਇੱਕ ਐਸੀ ਸੈਨਾ, ਇੱਕ ਐਸੀ ਫੌਜ ਮਹਾਰਾਜ ਨੇ ਤਿਆਰ ਕੀਤੀ, ਜਿਹੜੀ ਕਿ ਸੀਸ ਕੱਟੇ ਜਾਣ ਤੋਂ ਬਾਅਦ ਵੀ ਲੜਦੀ ਰਹੀ। ਸੋ ਇਹ ਇਤਿਹਾਸ ਤੁਹਾਨੂੰ ਪੰਜਾਂ ਪਿਆਰਿਆਂ ਦਾ ਸੁਣਾਇਆ। ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ, ਸੰਗਤ ਬਖਸ਼ਣਹਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।